ਵੀਅਰ, ਜਿਵੇਂ ਅਸੀਂ ਗੱਲ ਕਰ ਰਹੇ ਹਾਂ, ਦੇਖ ਰਹੇ ਹਾਂ ਤੇ ਸੰਗਤਾਂ ਦੂਰ ਦੁਰਾਡਿਓਂ ਪਹੁੰਚੀਆਂ ਨੇ। ਸਾਡੇ ਨਾਲ ਹੁਣ ਸਰਦਾਰ mohinderpalsingh ਜੁੜੇ ਆ। ਇਹ ਪਹਿਲੀ ਵਾਰ pakistan ਤੋਂ ਇੱਥੇ ਪਹੁੰਚੇ ਆ। ਜਦੋਂ ਕਰਤਾਰਪੁਰ ਸਾਹਿਬ ਲਾਂਘਾ ਖੋਲ੍ਹਿਆ ਗਿਆ, ਜਿਹਦੇ ਲਈ ਅਸੀਂ pakistan ਦੀ ਹਕੂਮਤ ਦੇ, ਉੱਥੋਂ ਦੀ ਆਵਾਮ ਦੇ ਜਾਂ ਈਵਨ ਇੱਥੋਂ ਤੱਕ ਇਮਰਾਨ ਖਾਨ ਸਾਹਿਬ ਹੋਰਾਂ ਦੇ ਅਸੀਂ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਦੀ ਇੱਕ ਵਿਜ਼ਨ ਦੇ ਸਦਕਾ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹਿਆ। ਤੇ ਇਹ ਉਸ ਵਕਤ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਸਪੋਕਸਪਰਸਨ ਵੀ ਰਹੇ ਆ, ਐਡਵਾਈਜ਼ਰ ਟੂ ਇਮਰਾਨ ਖਾਨ ਵੀ ਰਹੇ ਆ। ਤੇ ਆਓ ਇਹਨਾਂ ਦੇ ਵਿਚਾਰ ਜਾਣਦੇ ਹਾਂ। ਅੱਜ ਇਹ ਅਮਰੀਕਾ ਪਹੁੰਚੇ ਆ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਤੁਹਾਡਾ। ਔਰ ਤੁਹਾਡੇ ਚੈਨਲ ਰਾਹੀਂ ਅੱਜ ਸਾਰੀ ਜਿਹੜੀਆਂ ਨੇ ਸੰਗਤਾਂ ਜਿਹੜੀਆਂ ਨੇ ਉਹ ਅੱਜ ਦੀ ਪਰੇਡ ਦੇ ਦਰਸ਼ਨ ਕਰਨਗੀਆਂ ਤੇ ਮੈਂ ਵੀ ਇਸ ਕਰਕੇ ਇੱਥੇ ਹਾਜ਼ਰੀ ਭਰਨ ਆਇਆ ਸੰਗਤਾਂ ਦੇ ਨਾਲ ਮਿਲ ਕੇ ਕਿ ਜ਼ਾਹਰੀ ਗੱਲ ਹੈ, ਸਾਡੀ ਜਿੰਨੀ ਵੀ ਸਿੱਖ ਕਮਿਊਨਿਟੀ ਹੈ, ਜਿੰਨੀ ਵੀ ਸਾਡੀ ਸਿੱਖ ਸੰਗਤ ਹੈ, ਜਿੰਨੇ ਵੀ ਗੁਰੂ ਗੋਬਿੰਦ ਸਿੰਘ ਜੀ ਦੀ ਅਸੀਂ ਸਾਡੀ ਬੱਚੇ ਹਾਂ ਅਸੀਂ, ਉਹਨਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਔਰ ਪੂਰੀ ਦੁਨੀਆ ਦੇ ਵਿੱਚ ਦੱਸਣਾ ਚਾਹੀਦਾ ਕਿ ਅਸੀਂ ਸਾਰੇ ਇਕੱਠੇ ਹਾਂ, ਸਾਂਝੇ ਹਾਂ। ਅਸੀਂ ਆਪਣੇ ਮਕਸਦ ਵਾਸਤੇ, ਆਪਣੇ ਧਰਮ ਵਾਸਤੇ, ਆਪਣੇ ਮਰਿਆਦਾ ਵਾਸਤੇ ਅਸੀਂ ਸਾਰੇ ਇਕੱਠੇ ਹਾਂ। ਤੇ ਇਸ ਕਰਕੇ ਇੱਥੇ ਜਿਵੇਂ ਵੱਖ-ਵੱਖ ਲੋਕਾਂ, ਵੱਖ-ਵੱਖ ਜਗ੍ਹਾ ਤੋਂ ਲੋਕ ਆਏ ਨੇ, ਵੱਖ-ਵੱਖ ਦੇਸ਼ਾਂ ਤੋਂ ਲੋਕ ਆਏ ਨੇ, ਉਸੇ ਤਰ੍ਹਾਂ ਮੈਂ ਵੀ ਇੱਥੇ ਉਸੇ ਤਰ੍ਹਾਂ ਹੀ ਹਾਜ਼ਰੀ ਭਰਨ ਵਾਸਤੇ ਆਇਆ ਕਿ ਮੈਂ ਵੀ ਕਿਹਾ ਸੀ pakistan ਦੀ ਸੰਗਤ ਜਿਹੜੀ ਹੈ, pakistan ਦੀ ਸੰਗਤ ਉਹ ਆਪਣੀ ਜਿੱਥੇ ਦੁਨੀਆ ਦੇ ਵਿੱਚ ਸਿੱਖ ਕਮਿਊਨਿਟੀ ਹੈ ਔਰ ਸਿੱਖ ਕਮਿਊਨਿਟੀ ਨੂੰ ਇੰਪਾਵਰ ਕਰਨ ਵਾਸਤੇ ਜਿੱਥੇ ਅਸੀਂ ਇਕੱਠੇ ਹੋਣਾ ਹੈ ਤੇ ਅਸੀਂ ਵੀ ਉਹਨਾਂ ਦੇ ਨਾਲ ਇਕੱਠੇ ਹੋਣਾ। ਤੇ ਅੱਜ ਦਾ ਇੱਥੇ ਆਉਣ ਦਾ ਸਿਰਫ ਇਹੀ ਪੈਗਾਮ ਹੈ ਕਿ ਅਸੀਂ ਜਿਹੜੀ pakistan ਦੀ ਸਿੱਖ ਕਮਿਊਨਿਟੀ ਆ, ਉਹ ਅਸੀਂ ਆਪਣੀ ਜਿੱਥੇ ਵੀ ਸਾਡੀ ਸਿੱਖ ਕਮਿਊਨਿਟੀ, ਅਸੀਂ ਉਹਨਾਂ ਨਾਲ ਖੜ੍ਹੇ ਹਾਂ। ਉਹ ਚਾਹੇ ਅੱਜ ਅਸੀਂ ਇੱਥੇ WashingtonDC ਦੇ ਵਿੱਚ ਖੜ੍ਹੇ ਹਾਂ, ਕੈਪੀਟਲ ਹਿੱਲ ਅਸੀਂ ਇੱਕ ਪਰੇਡ ਕਰਨ ਜਾ ਰਹੇ ਹਾਂ। ਇਹ ਵੀ ਇੱਕ ਕਿਸਮ ਦਾ ਜਿਵੇਂ ਨਗਰ ਕੀਰਤਨ ਹੁੰਦਾ, ਉਸੇ ਤਰ੍ਹਾਂ ਦਾ ਹੀ ਹੈ, ਲੇਕਿਨ ਨਗਰ ਕੀਰਤਨ ਜ਼ਰਾ ਧਾਰਮਿਕ ਤਰੀਕੇ ਨਾਲ ਹੁੰਦਾ। ਇੱਥੇ ਅਸੀਂ ਨਾਲ ਪੋਲੀਟੀਕਲ ਵੀ ਆਪਣੀ ਸਟਰੈਂਥ ਜਿਹੜੀ ਹੈ ਉਹ ਸ਼ੋਅ ਕਰ ਰਹੇ ਹਾਂ ਕਿ ਵੀ ਆਰ ਪੋਲੀਟੀਕਲੀ ਯੂਨਾਈਟਿਡ ਔਰ ਅਸੀਂ ਇਸ ਸੁਪਰ ਪਾਵਰ ਦੀ ਕੰਟਰੀ 'ਚ, ਉਹਨਾਂ ਦੀ ਕੈਪੀਟਲ 'ਚ, ਉਹਨਾਂ ਦੀ ਕਨਸਟੀਟਿਊਸ਼ਨਲ ਏਰੀਆ ਦੇ ਵਿੱਚ ਅਸੀਂ ਆਪਣੇ ਆਪ ਨੂੰ ਆਪਣਾ ਸਾਬਤ ਕਰਨਾ ਚਾਹ ਰਹੇ ਹਾਂ ਕਿ ਅਸੀਂ ਪੂਰੀ ਦੁਨੀਆ ਤੋਂ ਸਿੱਖ ਜਿਹੜੇ ਹਾਂ ਉਹ ਇਕੱਠੇ ਹਾਂ। ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਹਾਂ ਔਰ ਅਸੀਂ ਸਾਰੇ ਇਕੱਠੇ ਹੋ ਕੇ ਅਸੀਂ ਜਦੋਂ ਅਸੀਂ ਨਾਅਰਾ ਗਜਾਉਂਦੇ ਹਾਂ ਨਾ, ਰਾਜ ਕਰੇਗਾ ਖਾਲਸਾ, ਤੇ ਬਸ ਇਹ ਉਸ ਨਾਅਰੇ ਦੀ ਜਿਹੜੀ ਆਪਣੀ ਇੱਕ ਕੋਸ਼ਿਸ਼ ਹੈ ਤੇ ਉਹ ਕਰ ਰਹੇ ਹਾਂ। ਹਾਂਜੀ।
ਬਿਲਕੁਲ, ਬਿਲਕੁਲ। ਤੁਸੀਂ ਪਹਿਲੀ ਵਾਰ ਅਮਰੀਕਾ ਆਏ ਹੋ, ਇੱਥੇ ਸ਼ਮੂਲੀਅਤ ਕਰ ਰਹੇ ਹੋ ਨਗਰ ਕੀਰਤਨ ਰੂਪੀ ਪਰੇਡ ਦੇ ਵਿੱਚ, ਕਿਵੇਂ ਮਹਿਸੂਸ ਕਰ ਰਹੇ ਹੋ? ਸੰਗਤਾਂ ਹਾਲਾਂਕਿ ਹਜੇ ਬਿਗਨਿੰਗ ਹੈਗੀ ਹੈ, ਜੁੜ ਰਹੀਆਂ ਨੇ ਸੰਗਤਾਂ, ਦੂਰੋਂ ਦੁਰਾਡਿਓਂ ਆ ਰਹੀਆਂ ਨੇ। ਇੱਥੇ ਇੱਕ ਵੱਖਰੀ ਕਿਸਮ ਦਾ ਮਾਹੌਲ ਹੁੰਦਾ। ਹਾਲਾਂਕਿ ਤੁਸੀਂ ਕਲਚਰਲੀ ਜਦੋਂ ਦੇਖਦੇ ਹੋ ਤੇ ਅਸੀਂ ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਇੱਕ ਕਲਚਰ, ਭਾਵੇਂ ਸਾਡੀ ਬੋਲੀ ਇੱਕ ਹੈ, ਅਸੀਂ ਇੱਕ ਧਰਮ ਦਾ ਉਹ ਹੁੰਦਾ, ਪਰ ਇੱਕ ਕਲਚਰ, ਇੱਕ ਤਹਿਜ਼ੀਬ ਥੋੜ੍ਹੀ ਜਿਹੀ ਸਟਿਲ ਡਿਫਰੈਂਟ ਹੁੰਦੀ ਹੈ ਹਰ ਇੱਕ ਥਾਂ ਦੀ। ਤੁਹਾਨੂੰ ਇੱਥੇ ਆ ਕੇ ਕਿਵੇਂ ਮਹਿਸੂਸ ਹੋ ਰਿਹਾ, ਜਦੋਂ ਤੁਸੀਂ ਉੱਥੇ ਨਗਰ ਕੀਰਤਨ ਵੀ ਹੁੰਦੇ ਆ, ਕੱਢਦੇ ਹੋ ਤੁਸੀਂ, ਤੇ ਇੱਥੇ ਆ ਕੇ ਕਿਵੇਂ ਮਹਿਸੂਸ ਹੋ ਰਿਹਾ?
ਅੱਛਾ, ਇੱਥੇ ਜੋ ਸਭ ਤੋਂ ਮੈਨੂੰ ਪ੍ਰਾਊਡਲੀ ਇੱਕ ਉਹ ਕਰ ਰਿਹਾ, ਦੁਨੀਆ ਦੇ ਵਿੱਚ ਵਾਹਦ ਇੱਕ ਧਰਮ ਹੈ ਜੀ ਜਿਹਦਾ ਗੁਰੂ ਹੁਣ ਵੀ ਮੌਜੂਦ ਹੈ। ਜੀ। ਸਭ ਧਰਮਾਂ ਦੇ ਗੁਰੂ ਇਸ ਦੁਨੀਆ ਤੋਂ ਚਲੇ ਗਏ ਨੇ। ਉਹਨਾਂ ਦੀ ਬੇਸ਼ੱਕ ਉਹਨਾਂ ਦੀ ਟੀਚਿੰਗਸ ਹੈ ਨੇ, ਲੇਕਿਨ ਵਾਹਦ ਧਰਮ ਹੈ ਸਿੱਖ ਧਰਮ, ਜਿਹਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਗੁਰੂ ਰੂਪ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੋ ਹੈ ਨਾ ਉਹਦੀ ਦਿੱਤੀ, ਜਿਹਨੂੰ ਅਸੀਂ ਜ਼ਿੰਦਾ ਗੁਰੂ ਮੰਨਦੇ ਹਾਂ ਕਿ ਸਾਡਾ ਅਗਰ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਪ੍ਰਕਾਸ਼ ਇੱਥੇ ਆ ਕੇ ਹੋ ਗਿਆ, ਇੱਥੇ ਉਹ ਦਰਬਾਰ ਜਿਹੜਾ ਸਜ ਗਿਆ, ਜੀ। ਠੀਕ ਹੈ, ਜਿਹੜੀ ਦੁਨੀਆ ਦੀ ਸਾਡੀ ਸਿੱਖ ਧਰਮ ਵਾਸਤੇ ਸਭ ਤੋਂ ਵੱਡੀ ਪਾਰਲੀਮੈਂਟ ਹੈ ਕਿ ਜੀ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਇਆ ਹੋਵੇ, ਨਾਲ ਕੀਰਤਨ ਹੋ ਰਿਹਾ ਹੋਵੇ, ਸਾਰੇ ਸੁਣ ਰਹੇ ਹੋਣ, ਤੇ ਉਸ ਤੋਂ ਵੱਡੀ ਕੋਈ ਵੀ ਪਾਰਲੀਮੈਂਟ ਨਹੀਂ ਹੋ ਸਕਦੀ। ਅਗਰ ਦੁਨਿਆਵੀ ਤੌਰ ਤੇ ਅਸੀਂ ਵੇਖੀਏ ਤੇ WashingtonDC ਜਿਹੜਾ ਹੈ ਉਹ ਦੁਨੀਆ ਨੂੰ ਕੰਟਰੋਲ ਕਰਦਾ ਹੈ। ਉੱਥੇ ਆ ਕੇ ਕਨਸਟੀਟਿਊਸ਼ਨ ਐਵੀਨਿਊ ਦੇ ਵਿੱਚ ਉਸ ਤਰ੍ਹਾਂ ਪ੍ਰਕਾਸ਼ ਕਰਕੇ, ਕੀਰਤਨ ਕਰਕੇ, ਨਗਰ ਕੀਰਤਨ ਰੂਪੀ ਪਰੇਡ ਕਰਕੇ ਅਸੀਂ ਇੱਥੇ ਕਰ ਰਹੇ ਹਾਂ, ਇਹ ਬਹੁਤ ਪ੍ਰਾਊਡ ਦੀ ਗੱਲ ਹੈ। ਮੈਂ ਸਮਝਦਾ ਕਿ ਇਹਦੇ 'ਚ ਅੱਜ ਮੇਰਾ ਇੱਥੇ ਹਾਜ਼ਰੀ ਭਰਨਾ ਉਹ ਬਹੁਤ ਪ੍ਰਾਊਡ ਦੀ ਗੱਲ ਹੈ। ਔਰ ਇਹਦੇ ਵਿੱਚ ਸਿਰਫ ਮੈਂ ਅੱਜ ਹਾਜ਼ਰੀ ਭਰਨ ਨਹੀਂ ਆਇਆ, ਜੀ। ਮੈਂ ਇਹ ਵੀ ਦੱਸਣ ਆਇਆ ਵਾਂ ਕਿ ਅਸੀਂ ਜਿਹੜੀ ਇਹ ਆਪਣੀ ਜਿੰਨੀ ਵੀ ਸਾਡੀ ਸੰਗਤ ਹੈ, ਅਸੀਂ ਪਾਕਿਸਤਾਨੀ ਜਿਹੜੀ ਸੰਗਤ ਆ, ਅਸੀਂ ਉਹਨਾਂ ਦੇ ਨਾਲ ਆ। ਜੀ। ਔਰ ਅਸੀਂ ਸੇਵਾ ਵੀ ਲੈਣ ਆਏ ਆਂ ਕਿ ਸਾਡੇ ਡਿਊਟੀਆਂ ਲਾਓ, ਅਸੀਂ ਕੀ ਸੇਵਾ ਕਰਨੀ ਹੈ, ਸਾਰੀ ਸੰਗਤਾਂ ਇਕੱਠੀਆਂ ਨੇ। ਤੇ ਬਹੁਤ ਵਧੀਆ ਲੱਗਾ ਇੱਥੇ ਆ ਕੇ। ਉਹ ਇੱਕ ਜਿਹੜਾ ਐਟਮੋਸਫੇਅਰ ਹੈ ਜਿਹੜਾ ਕ੍ਰੀਏਟ ਕੀਤਾ ਹੋਇਆ ਕਿ ਵਿੱਚ ਮਰਿਆਦਾ ਵੀ ਹੈ, ਵਿੱਚ ਪੋਲਿਟਿਕਸ ਵੀ ਹੈ, ਸਾਰਾ ਇੱਕ ਜਿਵੇਂ ਇੰਜ ਲੱਗਦਾ ਕਿ ਸ਼ਾਇਦ ਮਹਾਰਾਜਾ ਰਣਜੀਤ ਸਿੰਘ ਜੀ ਦਾ ਦੌਰ ਜਿਹੜਾ ਹੈ ਉਹ ਆਇਆ, ਖਾਲਸਾ ਰਾਜ ਜਿਹੜਾ ਉਹ ਆਇਆ ਹੋਇਆ। ਔਰ ਖਾਲਸਾ ਰਾਜ ਵਾਲਾ ਇੱਕ ਕਿ ਅੱਜ ਅਗਰ ਖਾਲਸਾ ਰਾਜ ਹੁੰਦਾ ਤੇ ਇਸੇ ਤਰ੍ਹਾਂ ਦਾ ਅਸੀਂ ਖਾਲਸਾ ਸਾਜਨਾ ਦਿਵਸ ਜਿਹੜੇ ਉਹ ਮਨਾ ਰਹੇ ਹੁੰਦੇ। ਤੇ ਉਹ ਚੀਜ਼ ਇੱਕ ਉਹਦੀ ਫੀਲਿੰਗ ਜਿਹੜੀਆਂ ਨੇ ਮੈਨੂੰ ਉਹ ਟੱਚ ਕਰ ਰਹੀਆਂ ਨੇ। ਤੇ ਮੇਰੇ ਕੋਲ, I think ਸ਼ਾਇਦ ਮੇਰੇ ਕੋਲ ਵਰਡਸ ਵੀ ਨਹੀਂ ਹੈ ਉਹਨੂੰ ਕਿ ਮੈਂ ਕਿਸ ਤਰੀਕੇ ਨਾਲ ਐਲੈਬੋਰੇਟ ਕਰਾਂ। ਤੇ ਬਸ ਇਹ ਹੈ ਕਿ ਬੜੀ ਖੁਸ਼ੀ ਹੋਈ ਹੈ, ਬਹੁਤ ਪ੍ਰਾਊਡ ਫੀਲ ਕਰ ਰਹੇ ਹਾਂ।
ਸਾਰੀ ਸੰਗਤਾਂ ਦੇ ਨਾਲ ਮਿਲ ਕੇ ਕਿਤੇ ਵੱਖ-ਵੱਖ ਸੰਸਥਾਵਾਂ ਦੇ ਲੋਕ, ਵੱਖ-ਵੱਖ ਦੇਸ਼ਾਂ ਦੇ ਲੋਕ, ਵੱਖ-ਵੱਖ ਗੁਰਦੁਆਰਿਆਂ ਦੀ ਮੈਨੇਜਮੈਂਟ ਦੀ ਕਮੇਟੀਆਂ ਦੇ ਜਿਹੜੇ ਹੈੱਡਸ ਨੇ, ਉਹ ਇੱਥੇ ਆਏ ਨੇ ਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ, ਬਹੁਤ ਬਹੁਤ ਵਧੀਆ ਲੱਗ ਰਿਹਾ ਜੀ। ਔਰ ਇੱਥੇ ਜੋ ਲੈ ਕੇ ਆਇਆ, ਮੈਂ ਇੱਕ ਚੀਜ਼ ਜ਼ਰੂਰ ਦੱਸਾਂ ਕਿ ਜੋ ਕਿ ਤੁਹਾਡੇ ਕੋਲ ਪਹਿਲੀ ਵਾਰੀ ਨਹੀਂ ਹੋਈ, ਪਹਿਲੀ ਨਹੀਂ ਹੋਈ, ਉਹ ਪਹਿਲੀ ਵਾਰੀ ਹੋ ਰਹੀ ਹੈ।
ਜੀ।
ਸੌਰੀ, ਮੈਂ ਆਪਣੇ ਵਰਡਸ ਕਰੈਕਟ ਕਰਾਂ ਕਿ ਤੁਹਾਡੇ ਕੋਲ ਪਹਿਲੇ ਨਹੀਂ ਹੋਈ, ਕਿਉਂਕਿ ਅੱਜ ਤੱਕ ਤੁਹਾਡੇ ਇਸ ਉਹਦੇ ਵਿੱਚ ਕੋਈ ਵੀ pakistan ਤੋਂ ਬੰਦਾ ਆ ਕੇ ਸ਼ਾਮਲ ਨਹੀਂ ਹੋਇਆ।
ਜੀ ਜੀ।
ਤੇ ਮੇਰਾ ਜੋ ਘਰ ਹੈ ਨਾ, ਉਹ ਗੁਰਦੁਆਰਾ ਸਾਹਿਬ ਤੋਂ ਇੰਨੀ ਦੂਰ ਹੈ ਕਿ ਮਤਲਬ ਲਾਈਕ ਤਕਰੀਬਨ ਕੋਈ 50 ਫੁੱਟ ਤੇ ਦੂਰ ਤੇ ਘਰ ਹੈ। ਤੇ ਮੈਂ ਸਾਰੀ ਸੰਗਤਾਂ ਵਾਸਤੇ ਬਸ ਇਹੀ ਕਹਾਂਗਾ ਕਿ ਮੈਂ ਗੁਰੂ ਨਾਨਕ ਪਾਤਸ਼ਾਹ ਦੀ ਬਖਸ਼ਿਸ਼ ਲੈ ਕੇ ਆਇਆ ਹੋਇਆ ਤੇ ਸਭ ਸੰਗਤਾਂ ਵਾਸਤੇ ਔਰ ਜਿਹੜੇ ਤੁਹਾਡੇ ਵਿਊਅਰਸ ਨੇ ਉਹਨਾਂ ਵਾਸਤੇ ਵੀ ਕਿ ਉਹ ਇੱਥੋਂ ਅਗਰ ਸਾਨੂੰ ਦੇਖ ਰਹੇ ਨੇ ਤੇ ਜੇ ਇੱਥੇ ਬਖਸ਼ਿਸ਼ਾਂ ਇੱਥੇ ਆਈਆਂ ਨੇ ਤੇ ਉਹਨਾਂ ਕੋਲ ਵੀ ਜਾ ਰਹੀਆਂ ਨੇ, ਤੇ ਉਹ ਬਖਸ਼ਿਸ਼ਾਂ ਅਸੀਂ ਲੈ ਕੇ ਆਏ ਹਾਂ ਬਸ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।